ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਤਾਂ ਦਰ ਸੁਣੀ ਪੁਕਾਰ। ਮੇਘੇ ਨੂੰ ਫੁਰਮਾਨ ਹੋਵਾ, ਬਰਸੋ ਕਿਰਪਾ ਧਾਰ।
ਵਾਹਿਗੁਰੂ
ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਵਾਹਿਗੁਰੂ ਵਾਹਿਗੁਰੂ।
ਸੁ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ।
ਵਾਹਿਗੁਰੂ ਵਾਹਿਗੁਰੂ।
ਜੈਤਸਰੀ ਮਹਲਾ ਪੰਜਵਾਂ।
ਧੰਨ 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 ਮਹਾਰਾਜ।
ਚਾਤ੍ਰਿਕ ਚਿਤਵਤ
ਵਾਹਿਗੁਰੂ ਵਾਹਿਗੁਰੂ।
ਬਰਸਤ ਮੇਹ। ਕਿਰਪਾ ਸਿੰਧੂ ਕਰੁਣਾ ਪ੍ਰਭ ਧਾਰਹੁ।
ਵਾਹਿਗੁਰੂ ਵਾਹਿਗੁਰੂ।
ਹਰ ਪ੍ਰੇਮ ਭਗਤ ਕੋ ਨੇਹ।
ਧੰਨ ਗੁਰੂ ਨਾਨਕ, ਧੰਨ ਧੰਨ
ਚਾਤ੍ਰਿਕ
ਵਾਹਿਗੁਰੂ
ਚਿਤਵਤ ਬਰਸਤ ਮੇਹ।
ਵਾਹਿਗੁਰੂ ਵਾਹਿਗੁਰੂ।
ਕਿਰਪਾ ਸਿੰਧੂ ਕਰੁਣਾ ਪ੍ਰਭ ਧਾਰਹੁ। ਹਰ ਪ੍ਰੇਮ ਭਗਤ ਕੋ ਨੇਹ।
ਵਾਹਿਗੁਰੂ ਵਾਹਿਗੁਰੂ।
ਰਹਾਉ।
ਧੰਨ ਧੰਨ ਮਹਾਰਾਜ।
ਅਨੇਕ ਸੂਖ ਚਕਵੀ ਨਹੀਂ ਚਾਹਤ,
ਵਾਹਿਗੁਰੂ
ਆਨੰਦ ਪੂਰਨ ਪੇਖ ਦੇਹ।
ਆਨ ਉਪਾਵ ਨਾ ਜੀਵਤ ਮੀਨਾ। ਬਿਨ ਜਲ ਮਰਨਾ ਤੇਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ
ਹਮ ਅਨਾਥ ਨਾਥ ਹਰ ਸਰਣੀ,
ਸਤਿਗੁਰ ਵਾਹਿਗੁਰੂ
ਆਪਣੀ ਕਿਰਪਾ ਕਰੇ।
ਵਾਹਿਗੁਰੂ ਵਾਹਿਗੁਰੂ
ਚਰਨ ਕਮਲ ਨਾਨਕ ਆਰਾਧੈ, ਤਿਸ ਬਿਨ ਆਨ ਨਾ ਕੇਹ।
ਵਾਹਿਗੁਰੂ ਵਾਹਿਗੁਰੂ
ਹਮ ਅਨਾਥ
ਵਾਹਿਗੁਰੂ
ਨਾਥ ਹਰ ਸਰਣੀ, ਆਪਣੀ ਕਿਰਪਾ ਕਰੇ।
ਵਾਹਿਗੁਰੂ ਵਾਹਿਗੁਰੂ
ਆਨ ਚਰਨ ਕਮਲ ਨਾਨਕ ਆਰਾਧੇ, ਤਿਸ ਬਿਨ ਆਨ ਨਾ ਕੇਹ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।